ਸਾਤਿਸ਼ੀਅਕਾਲ ਮਹਾਗੁਰੀਂਦਰ ਪਾਲ ਸਿੰਘ ਤੇ ਸਾਡੇ ਲੋਕ ਤੇ ਤੁਹਾਡਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਗਲੋਬਲ ਨਿਊਜ਼ ਤੇ ਰੁਕ ਕਰਦੇ ਹਾਂ ਪਹਿਲੀ ਖਬਰ ਵੱਲ ਮੌਸਮ ਵਿਭਾਗ ਵੱਲੋਂ ਅਗਲੇ 3 ਦਿਨ ਪਾਰੀਮੀ ਪੈਣ ਸੰਬੰਧੀ ਦਿੱਤੀ ਚੇਤਾਵਨੀ ਦੇ ਮੱਦੇਨਜ਼ਰ ਪਾਖੜਾ ਬਿਆਸ ਮੈਨੇਜਮੈਂਟ ਬੋਰਡ BBMB ਨੇ ਅੱਜ ਪਾਖੜਾ ਦੇ ਪਾਉਂਗ ਡੈਮ ਦੇ ਫਲੱਡ ਗੇਟ ਖੋਲ ਦਿੱਤੇ ਨੇ ਫਲੱਡ ਗੇਟ ਖੋਲਣ ਦੇ ਨਾਲ ਇਹ ਦੋਵਾਂ ਡੈਮਾਂ ਵਿੱਚ ਸਤਲੁਜ ਤੇ ਬਿਆਸ ਰਿਆ ਵਿੱਚ ਪੈਰਾਂ ਦੇ ਮੁਕਾਬਲੇ ਵਾਧੂ ਪਾਣੀ ਛੱਡਿਆ ਜਾ ਰਿਹਾ ਤੇ ਜੋ ਇਸ ਕਰਕੇ ਖਾਸ ਕਰਕੇ ਜੋ ਲੋਕ ਨੇ ਬਹੁਤ ਸਹਿਮੇ ਹੋਏ ਨੇ ਡਰੇ ਨੇ ਤਾਂ ਖਰਾਬੇ ਕਰਨ ਪਹਿਲੇ ਉਹ ਨਹੀਂ ਉਭਰੇ ਤੇ ਉਹਨਾਂ ਨੂੰ ਮੁਰ ਤੋਂ ਖੜਾ ਦਾ ਖਤਰਾ ਵੀ ਸਤਾਉਣ ਲੱਗ ਪਿਆ ਤੇ ਇਸ ਦੇ ਨਾਲ ਹੀ ਸਤਲੁਜ ਦਰਿਆ ਦੇ ਕੰਢੇ ਸਥਿਤ ਦਰਜਨਾ ਪਿੰਡਾਂ ਦੇ ਖੇਤਾਂ ਵਿੱਚ ਵੀ ਪਾਣੀ ਦਾਖਲ ਹੋ ਗਿਆ ਤੇ ਜਾਣਕਾਰੀ ਅਨੁਸਾਰ ਅੱਜ ਦੁਪਹਿਰ 12 ਵਜੇ BBMP ਵੱਲੋਂ ਭਾਖੜਾ ਦੇ ਪੌਂਗ ਡੈਮ ਦੇ ਫਲੱਡ ਗੇਟ ਖੋਲੇ ਗਏ ਤੇ ਇਸ ਤੋਂ ਪਹਿਲਾਂ ਭਾਖੜਾ ਡੈਮ ਵਿੱਚੋਂ 36000 ਕਿਊਸਿਕ ਦੇ ਕਰੀਬ ਪਾਣੀ ਛੱਡਿਆ ਜਾ ਰਿਹਾ ਸੀ ਜਦੋਂ ਕਿ ਇਸ ਵੇਲੇ 7000 ਕਿਊਸਿਕ ਦਾ ਵਾਅਦਾ ਕੀਤਾ ਗਿਆ ਸੀ ਤੇ ਇਸ ਸਮੇਂ ਭਾਖੜਾ ਡੈਮ ਵਿੱਚ ਪਾਣੀ ਦਾ ਪੱਧਰ 1672 ਖਤਰੇ ਦੇ ਨਿਸ਼ਾਨ ਤੋਂ 7.69 ਫੁੱਟ ਹੇਠ ਹੈ ਕੈਨੇਡਾ ਤੇ ਅਮਰੀਕਾ ਵਿੱਚ ਪਿਛਲੇ ਮਹੀਨਿਆਂ ਦੌਰਾਨ ਹੋਏ ਵੱਡੇ ਟਰੱਕ ਹਾਦਸਿਆਂ ਮਗਰੋਂ ਦੋਵਾਂ ਦੇਸ਼ਾਂ ਦਾ ਟਰਾਂਸਪੋਰਟ ਵਿਭਾਗ ਕਾਫੀ ਚੌਕਸ ਹੋ ਗਿਆ ਤੇ ਵਿਭਾਗਾਂ ਨੇ ਬੀਤੇ ਦਿਨਾਂ ਵਿੱਚ ਕੀਤੀਆਂ ਗਲਤੀਆਂ 'ਚ ਸੁਧਾਰ ਕਰਦੇ ਆ ਲਾਜ਼ਾਰੀ ਪਾਲਣ ਵਾਲੇ ਨਰੀਖਾਂ ਦੀ ਸੇਵਾਵਾਂ ਖਤਮ ਕਰਨ ਦੇ ਨਾਲ ਸੈਕਰੀਟ ਟਰੱਕ ਡਰਾਈਵਿੰਗ ਲਾਇਸੈਂਸ ਰੱਦ ਕਰ ਦਿੱਤੇ ਆ ਤੇ ਇਹ ਨਹੀਂ ਪੰਜ ਡਰਾਈਵਿੰਗ ਸਿਖਲਾਈ ਕੇਂਦਰਾਂ ਦੀ ਮਾਨਤਾ ਵੀ ਰੱਦ ਕੀਤੀ ਗਈ ਹੈ ਤੇ ਪਿਛਲੇ ਸਾਲਾਂ ਦੌਰਾਨ ਸੁਣਨ ਵਿੱਚ ਆਉਂਦਾ ਰਿਹਾ ਕਿ ਜਿਸ ਦਾ ਟਰੱਕ ਡਰਾਈਵਰੀ ਦਾ ਲਾਇਸੈਂਸ ਕਿਤੋਂ ਨਾ ਬਣਦਾ ਹੋਵੇ ਉਹ ਅਲਬਰਟਾ ਸੂਬੇ 'ਚ ਜਾ ਕੇ ਬਣਵਾ ਲੈਂਦਾ ਸੀ ਤੇ ਅਲਬਰਟਾ ਦੇ ਟਰਾਂਸਪੋਰਟ ਵਿਭਾਗੇ ਨੇ ਸਖਤੀ ਵਰਤਦਿਆਂ ਆਪਣੇ ਪੰਜ ਡਰਾਈਵਰ ਸਿਖਲਾਈ ਕੇਂਦਰਾਂ ਦੀ ਮਾਨਤਾ ਰੱਦ ਕਰ ਦਿੱਤੀ ਹੈ ਗਾਜ਼ਾ 'ਚ جنگ ਖਤਮ ਕਰਨ ਦੀ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਯੋਜਨਾ ਦੀਆਂ ਕੁਝ ਸ਼ਰਤਾਂ ਹਮਾਸ ਨੇ ਮੰਨ ਲਈਆਂ ਹਨ ਤੇ ਇਸ ਮਗਰੋਂ ਇਜ਼ਰਾਈਲੀ ਫੌਜ ਨੇ ਯੋਜਨਾ ਦੇ ਪਹਿਲੇ ਗੇੜ ਦੀਆਂ ਤਿਆਰੀਆਂ ਤੇਜ਼ ਕਰ ਦਿੱਤੀਆਂ ਹਨ ਤੇ ਇਜ਼ਰਾਈਲੀ ਆਗੂਆਂ ਨੇ ਵੀ ਫੌਜ ਦੀ ਯੋਜਨਾ ਨੂੰ ਲਾਗੂ ਕਰਨ ਦੇ ਨਿਰਦੇਸ਼ ਦਿੱਤੇ ਨੇ ਤੇ ਉੱਧਰ ਗਾਜ਼ਾ ਦੇ ਸਿਹਤ ਮੰਤਰਾਲੇ ਨੇ ਕਿਹਾ ਕਿ ਇਜ਼ਰਾਈਲ ਹਮਾਸ جنگ 'ਚ ਮੌਤਾਂ ਦਾ ਅੰਕੜਾ 67000 ਤੋਂ ਪਾਰ ਹੋ ਗਿਆ ਤੇ ਇੱਕ ਅਧਿਕਾਰੀ ਨੇ ਕਿਹਾ ਕਿ ਇਜ਼ਰਾਈਲ ਨੇ ਗਾਜ਼ਾ 'ਚ ਬਚਾਅ ਵਾਲੀ ਸਥਿਤੀ ਅਖਤਿਆਰ ਕਰ ਲਈ ਹੈ ਤੇ ਉਹ ਹਮਲੇ ਨਹੀਂ ਕਰੇਗਾ ਅਧਿਕਾਰੀ ਨੇ ਦੱਸਿਆ ਕਿ ਗਾਜ਼ਾ ਪੱਟੀ 'ਚ ਕੋਈ ਵੀ ਜਵਾਨ ਹਟਾਇਆ ਨਹੀਂ ਗਿਆ ਹੈ। 11 ਸਾਲਾਂ ਵਿੱਚ ਭਾਰਤ ਨੂੰ ਪਹਿਲੀ ਵਾਰ ICC ਟਰਾਫੀ ਦਿਵਾਉਣ ਵਾਲੇ ਕਪਤਾਨ ਰੋਹਿਤ ਸ਼ਰਮਨ ਨੂੰ BCCI ਨੇ ਇੱਕ ਰੋਜ਼ਾ ਕਪਤਾਨੀ ਤੋਂ ਹਟਾ ਦਿੱਤਾ ਤੇ ਆਸਟ੍ਰੇਲੀਆ ਦੌਰੇ ਲਈ ਸ਼ਨੀਵਾਰ ਨੂੰ ਟੀਮ ਦੇ ਐਲਾਨ ਵਿੱਚ ਇਹ ਸਭ ਤੋਂ ਹੈਰਾਨੀਜਨਕ ਫੈਸਲਾ ਸੀ ਤੇ ਟੈਸਟਾਂ ਤੋਂ ਬਾਅਦ ਸ਼ੁਮਨ ਗਿੱਲ ਨੂੰ ਇੱਕ ਰੋਜ਼ਾ ਟੀਮ ਵਿੱਚ ਵੀ ਨਿਯੁਕਤ ਕੀਤਾ ਗਿਆ ਜਿਸ ਨਾਲ ਉਹ ਭਾਰਤ ਦਾ ਠਾਈਵਾ ਇੱਕ ਰੋਜ਼ਾ ਕਪਤਾਨ ਬਣ ਗਿਆ ਤੇ 2022 ਵਿੱਚ ਤਿੰਨ ਫਾਰਮੈਟ ਵਿੱਚ ਫੁੱਲ ਟਾਈਮ ਕਪਤਾਨੀ ਸੰਭਾਲਣ ਤੋਂ ਬਾਅਦ ਰੋਹਿਤ ਨੇ ਟੀਮ ਨੂੰ 2023 ਦੇ ਇੱਕ ਰੋਜ਼ਾ ਵਿਸ਼ਵ ਕੱਪ ਦੇ ਫਾਈਨਲ ਵਿੱਚ ਪਹੁੰਚਾਇਆ ਸੀਗਾ ਤੇ ਟੀਮ ਆਸਟ੍ਰੇਲੀਆ ਤੋਂ ਕਿਤਾਬੀ ਮੈਚ ਹਾਰ ਗਈ ਸੀ ਪਰ ਉਹ ਹੀ ਦੀ ਜੋ ਕਿ ਦ੍ਰਿੜ ਰਹਾ ਤੇ ਅੱਜ 7ਵੇਂ ਮਹੀਨੇ ਬਾਅਦ ਉਸਨੇ ਭਾਰਤ ਨੂੰ T20 ਵਿਸ਼ਵ ਕੱਪ ਖਿਤਾਬ ਦਿਵਾਇਆ ਤੇ ਇਸ ਤੋਂ ਇਲਾਵਾ ਉਸਨੇ ਉਸੇ ਸਾਲ ਚੈਂਪੀਅਨ ਟਰੋਫੀ ਦੀ ਜਿੱਤ ਵੀ ਦਿਵਾਈ ਜਪਾਨ ਦੇ ਹੋਸੋ ਟਾਪੂ ਦੇ ਪੂਰਬੀ ਤੱਤੇ ਸ਼ਨੀਵਾਰ ਨੂੰ ਤੇਜ਼ ਪੋਚਾਰ ਆਇਆ ਤੇ ਜਪਾਨ ਮੌਸਮ ਵਿਗਿਆਨ ਏਜੰਸੀ ਨੇ ਕਿਹਾ ਕਿ ਪੋਚਾਰ ਦੀ ਤੀਬਰਤਾ ਰਿਕਟਰ ਪੈਮਾਨੇ ਤੇ 6.0 ਮਾਪੀ ਗਈ ਹੈ ਤੇ ਐਨਸੀਐਸ ਦੇ ਅਨੁਸਾਰ ਪੋਚਾਰ 50 ਕਿਲੋਮੀਟਰ ਦੀ ਡੂੰਘਾਈ ਤੇ ਆਇਆ ਤੇ ਇੱਕ ਇੱਕ ਪੋਸਟ ਵਿੱਚ ਐਨਸੀਐਸ ਨੇ ਕਿਹਾ ਕਿ ਪੋਚਾਰ ਰਾਤ 8:51 ਮਿੰਟ ਤੇ ਆਇਆ ਜਿਸ ਦੀ ਤੀਬਰਤਾ 6 ਸੀਤ ਪੋਚਾਰ ਦੇ ਝਟਕਿਆਂ ਲੱਗਦੇ ਸਾਰੇ ਸਥਾਨਕ ਨਿਵਾਸੀ ਸੜਕਾਂ ਦੇ ਬਾਹਰ ਨਿਕਲਾਏ ਤੇ ਹੁਣ ਤੱਕ ਕਿਸੇ ਜਾਨੀ ਜਾਂ ਮਾਲੀ ਨੁਕਸਾਨ ਦੀ ਕੋਈ ਖਬਰ ਨਹੀਂ ਆਈ ਅੰਮ੍ਰਿਤਸਰ ਦੇ ਪਿੰਡ ਮਹਾਵਾ ਦਾ ਰਹਿਣ ਵਾਲਾ ਹਰਮਨਦੀਪ ਸਿੰਘ ਪਿਛਲੇ 72 ਦਿਨਾਂ ਤੋਂ ਇਟਲੀ ਦੇ ਵਿੱਚ ਲਾਪਤਾ ਹੈ ਤੇ ਉਸ ਦੇ ਪਿਤਾ ਕਾਬਲ ਸਿੰਘ ਨੇ ਦੱਸਿਆ ਕਿ ਹਰਮਨਦੀਪ 15 ਜਨਵਰੀ 2019 ਨੂੰ ਰੋਜ਼ਗਾਰ ਲਈ ਇਟਲੀ ਗਿਆ ਸੀ ਅਤੇ 72 ਦਿਨਾਂ ਤੋਂ ਲਾਪਤਾ ਹੈ ਪਰਿਵਾਰ ਨੇ ਇਸ ਮਾਮਲੇ ਤੇ ਚਿੰਤਾ ਪ੍ਰਗਟ ਕੀਤੀ ਹੈ ਤੇ ਸਰਕਾਰ ਨੂੰ ਮਦਦ ਲਈ ਅਪੀਲ ਕੀਤੀ ਹੈ ਤੇ ਕਾਬਲ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪੁੱਤਰ ਨੂੰ ਆਖਰੀ ਵਾਰ 22 ਜੁਲਾਈ 2025 ਨੂੰ ਕੰਮ ਤੇ ਦੇਖਿਆ ਗਿਆ ਸੀ ਜਿਸ ਤੋਂ ਬਾਅਦ ਉਸ ਦਾ ਕੋਈ ਸੁਰਾਗ ਨਹੀਂ ਮਿਲਿਆ ਤੇ ਪਰਿਵਾਰਕ ਮੈਂਬਰਾਂ ਦੇ ਅਨੁਸਾਰ ਹਰਮਨਦੀਪ ਸਿੰਘ ਇਟਲੀ ਦੇ ਜ਼ਿਲ੍ਹਾ ਲਾਤੀਨਾ ਦੇ ਹੋਮ ਵਿੱਚ ਖਾਸ ਕਰਕੇ ਜੋ ਰੋਮ ਦੇ ਵਿੱਚ ਇੱਕ ਡੇਰੀ ਫਾਰਮ ਹੈ ਉਹਦੇ ਵਿੱਚ ਕੰਮ ਕਰਦਾ ਸੀ ਤੇ ਉਹ ਉੱਤੇ ਜਲੰਧਰ ਜ਼ਿਲ੍ਹੇ ਦੇ ਰਹਿਣ ਵਾਲੇ ਬਲਜਿੰਦਰ ਸਿੰਘ ਨਾਮ ਦੇ ਇੱਕ ਨੌਜਵਾਨ ਨਾਲ ਕੰਮ ਕਰਦਾ ਸੀ ਜੋ ਉਸੇ ਡੇਰੀ ਵਿੱਚ ਸੁਪਰਵਾਈਜ਼ਰ ਵਜੋਂ ਕੰਮ ਕਰਦਾ ਸੀ ਤੇ ਪਿਤਾ ਨੇ ਦੱਸਿਆ ਕਿ ਉਸ ਦੇ ਪੁੱਤਰ ਨੂੰ ਆਖਰੀ ਵਾਰ 22 ਜੁਲਾਈ 2025 ਨੂੰ ਬਲਜਿੰਦਰ ਸਿੰਘ ਅਤੇ ਡੇਰੀ ਫਾਰਮ ਦੇ ਮਾਲਕ ਨਾਲ ਦੇਖਿਆ ਗਿਆ ਸੀ ਤੇ ਉਦੋਂ ਤੋਂ ਉਸ ਦਾ ਕੋਈ ਪਤਾ ਨਹੀਂ ਲੱਗ ਸਕਿਆ ਪੱਛਮੀ ਬੰਗਾਲ ਵਿੱਚ ਮੀਂਹ ਦਾ ਕਹਿਰ ਵੇਖਣ ਨੂੰ ਮਿਲਿਆ ਤੇ ਭਾਰੀ ਮੀਂਹ ਕਾਰਨ ਕਈ ਥਾਵਾਂ ਤੇ ਜ਼ਮੀਨ ਖਿਸਕ ਗਈ ਹੈ ਤੇ ਡਾਰਜਲਿੰਗ ਜ਼ਿਲ੍ਹੇ ਵਿੱਚ ਭਾਰੀ ਮੀਂਹ ਕਾਰਨ ਇੱਕ ਲੋਹੇ ਦਾ ਪੁਲ ਟੁੱਟ ਗਿਆ ਤੇ ਇਨ੍ਹਾਂ ਘਟਨਾਵਾਂ ਵਿੱਚ 6 ਲੋਕਾਂ ਦੀ ਵੀ ਮੌਤ ਹੋ ਗਈ ਤੇ ਭਾਰੀ ਮੀਂਹ ਕਾਰਨ ਕਈ ਸੜਕਾਂ ਦਾ ਸੰਪਰਕ ਟੁੱਟ ਗਿਆ ਤੇ ਬਰਾਹਤ ਅਤੇ ਬਚਾਅ ਟੀਮਾਂ ਮਲਬਾ ਸਾਫ਼ ਕਰਾਂ ਤੇ ਸੜਕਾਂ ਨੂੰ ਬਹਾਲ ਕਰਨ ਲਈ ਮੌਕੇ ਤੇ ਪਹੁੰਚੀਆਂ ਹੁਣੇ ਅਤੇ ਡਾਰਜਲਿੰਗ ਜ਼ਿਲ੍ਹਾ ਪੁਲਿਸ ਟੀਮ ਪ੍ਰਭਾਵਿਤ ਇਲਾਕਿਆਂ ਵਿੱਚ ਚੱਲ ਰਹੀ ਹੈ ਬਚਾਅ ਕਾਰਜਾਂ ਦੀ ਅਗਵਾਈ ਕਰ ਰਹੀ ਹੈ ਤੇ ਕਲੀਮ ਪੌਂਗ ਜ਼ਿਲ੍ਹਾ ਵਾਚਾ ਸਥਿਤੀ ਨਾਜ਼ੁਕ ਬਣੀ ਹੋਈ ਹੈ ਜਿੱਥੇ ਲਗਾਤਾਰ ਮੀਂਹ ਕਾਰਨ ਵਿਆਪਕ ਨੁਕਸਾਨ ਹੋਇਆ ਤੇ ਜ਼ਮੀਨ ਖਿਸਕਣ ਦਾ ਖਤਰਾ ਵੀ ਵੱਧ ਗਿਆ ਤੇ ਕਈ ਸੜਕਾਂ ਦਾ ਸੰਪਰਕ ਟੁੱਟ ਗਿਆ ਤੇ ਸੰਚਾਰ ਲਾਈਨਾਂ ਵਿੱਚ ਵਿਘਨ ਪਿਆ ਹੈ ਕਿਰਤ ਮੰਤਰੀ ਤਰਨੁਲਪ੍ਰੀਤ ਸਿੰਘ ਸੌਂਧ ਨੇ ਦੱਸਿਆ ਕਿ ਕਿਰਤ ਵਿਭਾਗ ਵੱਲੋਂ ਵੱਖ-ਵੱਖ ਐਕਟਾਂ ਦੇ ਨਿਰਦਾਨ ਕੀਤੀਆਂ ਜਾਂਦੀਆਂ ਸਾਰੀਆਂ ਸੇਵਾਵਾਂ ਤੇ ਉਦਯੋਗਿਕ ਯੋਜਨਾਵਾਂ ਨੂੰ ਪੂਰੀ ਤਰ੍ਹਾਂ ਆਨਲਾਈਨ ਕਰ ਦਿੱਤਾ ਹੈ ਤਾਂ ਜੋ ਕਾਮਿਆਸ ਉਦਯੋਗਾ ਤੇ ਹੋਰ ਪਾਈ ਵਾਲਿਆਂ ਨੂੰ ਪਾਰਦਰਸ਼ੀ ਸਮਾਬੰਧ ਤੇ ਨਿਰਵਿਘਨ ਸੇਵਾਵਾਂ ਪ੍ਰਦਾਨ ਕੀਤੀਆਂ ਜਾ ਸਕਣ ਤੇ ਕਾਰੋਬਾਰ ਕਰਨ ਚ ਸੌਖ ਤੇ ਸੁਖਾਲੇ ਜੀਵਨ ਲਈ ਸਰਕਾਰ ਦੀ ਵਚਨਬੱਧਤਾ ਬਾਰੇ ਦੱਸਿਆ ਕਿਰਤ ਮੰਤਰੀ ਨੇ ਕਿਹਾ ਕਿ ਵਿਭਾਗ ਨੇ ਵੱਖ-ਵੱਖ ਕਿਸਮ ਦੀਆਂ ਮਨਜ਼ੂਰੀਆਂ ਰਜਿਸਟ੍ਰੇਸ਼ਨ ਲਾਇਸੈਂਸ ਤੇ ਭਲਾਈ ਸੇਵਾਵਾਂ ਨੂੰ ਇੱਕੋ ਡਿਜੀਟਲ ਪਲੇਟਫਾਰਮ ਤੇ ਉਪਲਬਧ ਕਰਵਾਇਆ ਤੇ ਇਹਨਾਂ ਸੇਵਾਵਾਂ ਚ ਇਮਾਰਤੀ ਯੋਜਨਾਵਾਂ ਸੰਬੰਧੀ ਮਨਜ਼ੂਰੀ ਸਰਟੀਫਿਕੇਟਿੰਗ ਸਰਟੀਫਿਕੇਟਾਂ ਦੀ ਸਵਕੀਤਰੀ ਫੈਕਟਰੀਆਂ ਤੇ ਲਾਇਸੈਂਸ ਲਾਇਸੈਂਸਾਂ ਦਾ ਖਾਸ ਕਰਕੇ ਜੋ ਨਵਨੀ ਕਰਨਾ ਹੈ ਤਾਂ ਉਹਦਾ ਸੌ ਤੇ ਰਾਤ ਦੀਆਂ ਸ਼ਿਫਟਾਂ ਚ ਔਰਤਾਂ ਨੂੰ ਰੋਜ਼ਗਾਰ ਦੇਣ ਸੰਬੰਧੀ ਪ੍ਰਵਾਨਗੀ ਤੇ ਮੁੱਖ ਮਾਲਕਾਂ ਤੇ ਠੇਕੇਦਾਰਾਂ ਦੀ ਰਜਿਸਟ੍ਰੇਸ਼ਨ ਭਲਾਈ ਫੰਡ ਦਾ ਭੁਗਤਾਨ ਪੰਜਾਬ ਕਿਰਤ ਭਲਾਈ ਬੋਰਡ ਤੋਂ ਲਾਭ ਲੈਣ ਸੰਬੰਧੀ ਦਾਵਾ ਉਸਾਰੀ ਵਾਲਿਆ ਥਾਵਾਂ ਤੇ ਟ੍ਰੇਡ ਯੂਨੀਅਨਾਂ ਦੀ ਰਜਿਸਟ੍ਰੇਸ਼ਨ ਹੋ ਗਈ ਤੇ ਕਿਰਤ ਕਾਨੂੰਨ ਅਧੀਨ ਸਲਾਨਾ ਰਿਟਰਨ ਜਮ੍ਹਾਂ ਕਰਾਉਣ ਪੰਜਾਬ ਇਮਾਰਤੀ ਤੇ ਹੋਰ ਉਸਾਰੀ ਕੰਮੇ ਪਲਾਈ ਬੋਰਡ ਅਧੀਨ ਲਾਹਵਤ ਤੇ ਦੁਕਾਨਾਂ ਦੇ ਵਪਾਰਕ ਅਦਾਰਿਆਂ ਦੀ ਰਜਿਸਟ੍ਰੇਸ਼ਨ ਆਜ ਸ਼ਾਮਲ ਹਨ ਸੋ ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ ਦਿਓ ਆ ਗਿਆ ਧੰਨਵਾਦ